ਪੰਜਾਬੀਆਂ ਦੇ ਜਜ਼ਵਾਤਾਂ ਦੀ ਤਰਜਮਾਨ ਸ਼੍ਰੋਮਣੀ ਅਕਾਲੀ ਦਲ ਸੰਘਰਸ਼ ਕਰਨ ਵਾਲੀ ਪਾਰਟੀ ਕਰੀਬ ਇੱਕ ਸਦੀ ਜਿਹੜੀ ਇਹਨਾਂ ਦੇ ਹਿੱਤਾਂ ਦੀ ਪਹਿਰੇਦਾਰ ਪਹਿਰੇਦਾਰੀ ਕਰਦੀ ਜਾ ਰਹੀ ਹੈ ਪਰ ਕਰੀਬ ਡੇਢ ਕ دہਾ ਕੇ ਤੋਂ ਪਾਰਟੀ ਨਿਗਾਰਵਲ ਜਾ ਰਹੀ ਸੀ ਸਾਰੇ ਚਿੰਤਤ ਸਾਂ ਨਾਰ ਪਾਰਟੀ ਦੇ ਲੀਡਰਾਂ ਦੇ ਕੰਮ ਕਰਨ ਵਾਲੇ ਵਰਕਰ ਸਹਿਬਾਨ ਵੀ ਕਿ ਆਪਾਂ ਥੱਲੇ ਨਿਵਾਣ ਵਾਲ ਜਾ ਰਹੇ ਆ ਦਾ ਕਾਰਨ ਕੀ ਹੈ ਬਹੁਤ ਕੁਝ ਦੱਸਿਆ ਵੀ ਗਿਆ ਤੁੰਦਾ ਸਾਹਿਬ ਦੀ ਕਮੇਟੀ ਵੀ ਬਣੀ ਉਹਦੀ ਰਿਪੋਰਟਾਂ ਵੀ ਆਈਆਂ ਪਰ ਲੀਡਰਸ਼ਿਪ ਨੇ ਕਹੇਲੀ ਵੀ ਨਾਮ ਮੰਨਣ ਤੋਂ ਇਨਕਾਰੀ ਹੋ ਗਏ ਔਰ ਉਹਨਾਂ ਤੇ ਅਮਲ ਨਹੀਂ ਕੀਤਾ ਗਿਆ ਜਿਹਦਾ ਕਾਰਨ ਕਿ ਆਉਣ ਵਾਲੀਆਂ ਜਿਹੜੀਆਂ ਦੋ ਹੋਰ ਚੋਣਾਂ ਆਈਆਂ ਭਾਵੇਂ ਅਸੈਂਬਲੀ ਦੀ 222 ਦੀ ਚੋਣ ਸੀ ਭਾਵੇਂ ਪਾਰਲੀਮੈਂਟ ਦੀ 24 ਦੀ ਚੋਣ ਹੈ ਉਹਦੇ ਵਿੱਚ ਜਿਹੜਾ ਅਗੋਂ ਪਾਰਟੀ ਹੋਰ ਨਿਮਾਣ ਵਾਲ ਚਲੀ ਗਈ ਉਹ ਸਾਰਿਆਂ ਦੇ ਸਾਹਮਣੇ ਹੈ ਇਸੇ ਗੱਲ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਕੁਝ ਆਗੂਆਂ ਨੇ ਜਦੋਂ ਪ੍ਰਧਾਨ ਸਾਹਿਬ ਤੇ ਉਹਨਾਂ ਦੇ ਸਾਥੀਆਂ ਨੇ ਨਾ ਇਹ ਗੱਲਾਂ ਤੇ ਆਏ ਤਾਂ ਉਹਨਾਂ ਨੇ ਵੱਖਰਾ ਹੋ ਕੇ ਕਿਉਂਕਿ ਜਿਹੜਾ ਮੁੱਖ ਕਾਰਨ ਸੀ ਉਹ 2007 ਤੋਂ 17 ਤੱਕ ਬਣੇ ਸਨ ਉਹ ਅਸੀਂ ਸ੍ਰੀ ਅਕਾਲ ਤਾ ਸਭ ਤੇ ਸਭ ਤੋਂ ਪਹਿਲਾਂ ਗਏ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਹੈ ਜੋ ਉਹ ਸ੍ਰੀ ਅਕਾਲ ਤਾ ਸਭ ਦੀ ਸਰਪ੍ਰਸਤੀ ਹੇਠ ਇਕੱਲੇ ਉੱਥੇ ਉਹਦੀ ਰਚਨਾ ਹੋਈ ਸੀ ਅਸੀਂ ਕੋਈ ਵੀ ਮੋਰਚਾ ਸ਼ੁਰੂ ਕੀਤਾ ਸ਼੍ਰੋਮਣੀ ਅਕਾਲੀ ਦਲ ਨੇ ਭਾਵੇਂ ਜੰਗ ਅਜ਼ਾਦੀ ਤੋਂ ਪਹਿਲਾਂ ਔਰ ਉਸ ਤੋਂ ਬਾਅਦ ਉਹ ਸ੍ਰੀ ਅਕਾਲ ਤਾ ਸਭ ਤੋਂ ਅਰਦਾਸ ਕਰਕੇ ਆਰੰਭ ਕਰਦੇ ਆ ਕਿਉਂਕਿ ਸਾਡਾ ਮੇਰੀ ਪੀੜੀ ਦਾ ਸਿਧਾਂਤ ਹੈ ਉਹ ਤੇ ਅਸੀਂ ਅਮਲ ਕਰਦੇ ਆ ਔਰ ਇਹ ਮੈਂ ਕਹਿ ਲਵਾਂ ਕਿ ਸਿੰਘ ਸਾਹਿਬ ਦੇ ਕੋਲ ਜਦੋਂ ਸਾਰੀ ਉਹ ਗੁਜ਼ਾਰਸ਼ ਸਾਡੇ ਵੱਲੋਂ ਗਈ ਉਹਦੇ ਤੇ ਉਹਨਾਂ ਨੇ ਚੰਗੇ ਸਿੱਖ ਵਿਦਵਾਨਾਂ ਦਾ ਤੁਹਾਡੇ ਵਰਗੇ ਸਿਆਣੀ ਬੁੱਧੀ ਆਪਣੇ ਜਿਹੜੇ ਪੱਤਰਕਾਰ ਸਹਿਬਾਨ ਜਿਨ੍ਹਾਂ ਦਾ ਲੰਮਾ ਤਜਰਬਾ ਇਸ ਲਾਈਨ ਦੇ ਵਿੱਚ ਉਹਨਾਂ ਸਾਰਿਆਂ ਪਾਸੋਂ ਚੰਗੇ ਵਕੀਲਾਂ ਪਾਸੋਂ ਰਾਏਵਾ ਪੁੱਛਣ ਤੋਂ ਬਾਅਦ ਫਿਰ 2 ਦਸੰਬਰ ਜਿਹੜਾ 24 ਨੂੰ ਸਾਰੀ ਜਿਹੜੀ ਲੀਡਰਸ਼ਿਪ ਜਿੱਥੇ ਜਿੱਥੇ ਉਹਨਾਂ ਦੇ ਗੁਨਾਹ ਹਨ ਮੈਂ ਕਹਿ ਲਵਾਂ ਉਹਨਾਂ ਨੂੰ ਤੇ ਤਲਬ ਕੀਤਾ ਗਿਆ। ਔਰ ਹੁਕਮਨਾਮਾ ਜੋ ਸਣਾਇਆ ਉਸ ਸਾਡੇ ਕੋ ਸਾਰਿਆਂ ਕੋ ਕਾਪੀ ਹੋਦੀ। ਔਰ ਉਹ ਹੁਕਮਨਾਮਾ ਦੀ ਪਾਲਣਾ ਕਰਨ ਵਾਸਤੇ ਮੌਜੂਦਾ ਜਿਹੜੀ ਸ਼੍ਰੋਮਣੀ ਅਕਾਲੀ ਦਲ ਤੇ ਕਾਬਜ਼ ਤੇ ਰਹਿ ਉਹ ਆਨੇ ਕਾ ਨਹੀਂ ਕਰਦੀ ਜੀ। ਕਦੇ ਜੀ ਸਾਨੂੰ ਸੇਵਾ ਲੱਗੀ ਆ ਸਮਾਂ ਦੇ ਦਿਓ। ਕਦੇ ਸ੍ਰੀ ਦੀ 15ਵਾਂ ਆ ਗਿਆ ਸਾਨੂੰ ਤਾਂ ਸਮਾਂ ਚਾਹੀਦਾ। ਔਰ ਹੁਣ ਕੱਲ ਜੋ ਤੁਹਾਡੇ ਸਾਹਮਣੇ ਸਾਰਾ ਕੁਝ ਨਿਖਰ ਕੇ ਸਾਹਮਣੇ ਆ ਗਿਆ। ਕਿ ਉਹਨਾਂ ਦੇ ਗੁਰਬਾਣੀ ਵਿੱਚ ਆਉਂਦਾ ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਖੱਟਿਆ ਇਹ ਉਹ ਲੋਕ ਨਿਕਲੇ ਲੋਕਾਂ ਦੇ ਸਾਹਮਣੇ ਆਏ ਔਰ ਉਸ ਵਰਕਿੰਗ ਕਮੇਟੀ ਸ਼੍ਰੋਮਣੀ ਅਕਾਲੀ ਦਲ ਨੇ ਕੇਵਲ ਤੇ ਕੇਵਲ ਸਾ ਸੁਬੀਰ ਸਿੰਘ ਬਾਦਲ ਜੀ ਦਾ ਜੋ 16 ਨਵੰਬਰ 24 ਨੂੰ ਦਿੱਤਾ ਅਸਤੀਫਾ ਪ੍ਰਵਾਨ ਕੀਤਾ ਔਰ ਸਿੰਘ ਸਾਹਿਬਾਨ ਨੇ ਹੁਕਮਨਾਮੇ ਵਿੱਚ ਇਹ ਵਚਨ ਕਹਿ ਸੰਨ ਹੁਕਮਨਾਮਾ ਕੀਤਾ ਸੀ ਕਿ ਸਰਦਾਰ ਸੁਬੀਰ ਸਿੰਘ ਤੇ ਉਹਨਾਂ ਦੇ ਸਮੇਤ ਆਏ ਅਸਤੀਫਿਆਂ ਨੂੰ ਪ੍ਰਵਾਨ ਕਰਕੇ ਤਿੰਨ ਦਿਨ ਸਾਨੂੰ ਇਨਫੋਰਮ ਕਰੋ ਪਰ ਨਹੀਂ ਹੋਇਆ ਕੇਵਲ ਸਾਸ਼ੂਬੀ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਕੀਤਾ ਗਿਆ ਚਲੋ ਵੀ ਧੰਨਵਾਦ ਕਰਦੇ ਆ ਪਰ ਅਗੋਂ ਜਿਹੜੀ ਉਹਨਾਂ ਦੇ ਕਿਉਂਕਿ ਪਹਿਲਾਂ ਹੀ ਹਿਸਟਰੀ ਰੱਖਦੇ ਸੀਗੇ ਭਾਵੇਂ ਬਲਟੋਹਾ ਜੀ ਕਰਦੇ ਰਹੇ ਭਾਵੇਂ ਦਿੱਲੀ ਵਾਲੇ ਸਰਨਾ ਜੀ ਕਰਦੇ ਰਹੇ ਵੀ ਕੋਈ ਰਾਜਨੀਤਿਕ ਜਿਹੜੀ ਹੈ ਉਹ ਇਹਨਾਂ ਨੂੰ ਤਨਖਾਹ ਨਹੀਂ ਲਾ ਜਾ ਸਕਦੀ ਪਰ ਜਦੋਂ ਜੋ ਕਿ ਨਿਰਮੂਲ ਹੈ ਕਿਉਂਕਿ ਇਲੈਕਸ਼ਨ ਕਮਿਸ਼ਨ ਦੇ ਦੇਤੇ ਨੋਟਿਸ ਲੈ ਸਕਦਾ ਸਾਡੀ ਮਾਨਤਾ ਪਾਰਟੀ ਦੀ ਰੱਦ ਹੋ ਸਕਦੀ ਹੈ ਇਤੇ ਆਦੇ ਕੋ ਉਹਨਾਂ ਨੇ ਬੜੀਆਂ ਗੱਲਾਂ ਕਹੀਆਂ ਉਹਦੇ ਬਾਰੇ ਸਾਰਾ ਡਾਲਾ ਸਾਹਿਬ ਤੁਹਾਡੇ ਸਾਹਮਣੇ ਗੱਲ ਕਰਨਗੇ ਵੀ ਕਿੱਥੇ ਕੋਈ ਚਾਹੁੰਦੀ ਸੀ ਜਾਂ ਨਹੀਂ ਹੁੰਦੀ ਸੀ ਮੈਂ ਇਸ ਗੱਲ ਤੇ ਆਵਾਜ਼ ਕਿ ਜਿਹੜੀ ਫਿਰ ਸੱਤ ਮੈਂਬਰੀ ਕਮੇਟੀ ਜਿਨ੍ਹਾਂ ਨੂੰ ਜਿਹਦੇ ਸਾਡੇ ਮੁਖੀ ਐਜੀਪੀਸੀ ਦੇ ਪ੍ਰਧਾਨ ਸਾਹਿਬ ਜਥਰਤਾਮ ਸਿੰਘ ਨੂੰ ਬਣਾਇਆ ਗਿਆ ਉਹਨਾਂ ਦੇ ਨਾਲ 6 ਮੈਂਬਰ ਹੋਰ ਲਾ ਕੇ ਕਿ ਇਹਨਾਂ ਦੀ ਦੇਖਰੇਖ ਵਿੱਚ ਅਗਵਾਈ ਦੇ ਵਿੱਚ ਨਵੇਂ ਸਿਰੇ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਭਰਤੀ ਕਰਕੇ 6 ਮਹੀਨੇ ਦੇ ਵਿੱਚ ਵਿੱਚ ਉਦੋਂ ਬਾਅਦ ਜਿਹੜੇ ਡੈਲੀਗੇਟ ਚੁਣ ਕੇ ਉਹ ਪ੍ਰਧਾਨ ਦੀ ਨਵੇਂ ਪ੍ਰਧਾਨ ਦੀ ਚੋਣ ਕਰਨਗੇ ਇਹ ਹੁਕਮਨਾਮਾ ਸੀ ਪਰ ਉਹਨਾਂ ਨੇ ਆਪਣੀ ਜਿਹੜੀ ਕਹਿੰਦੇ ਮਨਮਰਜ਼ੀ ਨਾਲ ਔਰ ਆਪ ਅਕਾਲਤਾ ਸਭ ਤੋਂ ਵੀ ਵੱਡੇ ਹੋ ਕੇ ਕਹਿ ਲਏ ਅਕਾਲਤਾ ਸਭ ਦੇ ਹੁਕਮਨਾਮਿਆਂ ਦੀ ਮੂਲ ਭਾਵਨਾ ਦੀ ਉਲੰਘਣਾ ਕਰਦੇ ਹੋਏ ਆਪਨੀ ਜਿਹੜੀ ਮਰਜ਼ੀ ਦੇ ਨਾਲ ਹੀ ਭਰਤੀ ਕਰਨ ਤੇ ਵਕ ਵਕ ਆਗੂ ਸਹਿਬਾਨ ਨੂੰ ਜ਼ਿੰਮੇਵਾਰੀ ਦਿੱਤੀ ਉਹਨਾਂ ਵਿੱਚੋਂ ਜਿਹੜੀ 7 ਮੈਂਬਰ ਦੀ ਕਮੇਟੀ ਸੀ ਉਹਨਾਂ ਵਿੱਚੋਂ 5 ਮੈਂਬਰ ਲੈ ਗਏ ਜਿਨ੍ਹਾਂ ਵਿੱਚ 10ਵੀਂ ਸੰਤਾ ਸਿਉ ਮੈਦਪੁਰੀ ਮੇਰੀ ਹਿਮਾਚਲ ਦੇ ਵਿੱਚ ਡਿਊਟੀ ਲਈ ਗਈ ਔਰ ਇਸੇ ਤਰ੍ਹਾਂ ਸਰਦਾਰ ਮਨਪੀਰ ਸਿੰਘ ਿਆੜੀ ਜੀ ਐਮਐਲਏ ਸਾਹਿਬ ਉਹਨਾਂ ਦੀ ਰਾਜਸਥਾਨ ਚ ਡਿਊਟੀ ਲਈ ਗਈ ਔਰ ਜਿਹੜੇ ਸਰਦਾਰ ਧਾਮੇ ਜੀ ਨੇ ਸ਼ਾਰਪੁਰ ਦੇ ਨਾਲ ਉਹਨਾਂ ਦੀ ਜੰਮੂ ਕਸ਼ਮੀਰ ਵਿੱਚ ਡਿਊਟੀ ਲਾਈ ਵੀ ਔਰ ਇਹ ਕੈਲੀਸ ਧੁੰਦਾ ਸਾਹ ਸਰਕਾਰ ਸਿੰਘ ਜੀ ਧੁੰਦਾ ਬੜੇ ਪ੍ਰੋਮਿਨੈਂਟ ਲੀਡਰ ਨੇ ਸਾਡੇ ਔਰ ਕੈਲੀਏ ਵੀ ਉਹਨਾਂ ਨੇ ਜਿਹੜੀ ਧੁੰਦਾ ਕਮੇਟੀ ਦੀ ਰਿਪੋਰਟ ਤੱਤ ਸਰਕਟਿਆ ਸੀ ਉਹ ਹੁਣ ਸਾਡੇਆਂ ਦੇ ਸਾਹਮਣੇ ਆ ਲੀਡਰਸ਼ਿਪ ਮੰਦੀ ਹੈ ਵੀ ਜੇ ਉਹ ਤੋਂ ਅਮਰ ਕਰ ਲਿਆ ਜਾਂਦਾ ਸਾਨੂੰ ਉਹ ਦਿਨ ਦੇਖਣੇ ਨਾ ਪੈਂਦੇ ਪਰ ਉਹਨਾਂ ਨੂੰ ਵੀ ਇਹਨਾਂ ਕੈਲੀਏ ਸੰਘੋੜ ਦਿੱਤਾ ਕਿ ਕੇਵਲ ਡਿਊਟੀ ਉਹਨਾਂ ਦੀ ਸਿਰਫ ਦੋ ਹਲਕੇ ਮਲੇਰ ਕੋਟਲੇ ਦੇ ਨੇ ਸਿਰਫ ਉੱਥੇ ਲਾਈ ਵੀ ਔਰ ਸਰਦਾਰ ਕਿਰਪਾਲ ਸਿੰਘ ਜੀ ਬਡੋਂਗਰ ਸਾਹਿਬ ਸਾਬਕਾ ਪ੍ਰਧਾਨ ਜਿਹੜੇ ਐਸਜੀਪੀਸੀ ਦੇ ਬੜੇ ਸੀਨੀਅਰ ਸਾਡੇ ਆਗੂ ਨੇ ਉਹਨਾਂ ਦੀ ਡਿਊਟੀ ਮਾਲਵੇ ਵਿੱਚ ਸਮੁੱਚੇ ਤੌਰ ਤੇ ਲਾਜ ਨਿਗਰਾਨ ਕਰਨ ਨਿਗਰਾਨੀ ਕਰਨ ਦੀ ਔਰ ਮੈਂ ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਇਹ ਪੰਜਾਂ ਦੀ ਡਿਊਟੀ ਲਾਈ ਤਾਂ ਸਹੀ ਪਰ ਲਾਈ ਕਿ ਪੰਜਾਬ ਦੇ ਵਿੱਚ ਉਹਨਾਂ ਦਾ ਕੋਈ ਡੈਲੀਗੇਟ ਨਾ ਬਣ ਸਕੇ ਪੰਜਾਬ ਦੀ ਸਿਆਸਤ ਤੇ ਉਹ ਕਿਤੇ ਆਪਣਾ ਕਹ ਲਈਏ ਕੋਈ ਪ੍ਰਭਾਵ ਨਾ ਛੱਡ ਸਕਣ। ਔਰ ਇਸ ਲਈ ਉਹਨਾਂ ਨੂੰ ਬਾਹਰ ਰੱਖਿਆ ਗਿਆ ਵੀ ਤੁਸੀਂ ਬਾਹਰ ਪੜਤੀ ਕਰਾਉਣੀ ਆ। ਇਹ ਮੰਦ ਭਾਵਨਾ ਸੀ ਉਹਨਾਂ ਦੀ। ਔਰ ਨਾਲ ਦੇ ਨਾਲ ਦੋ ਮੈਂਬਰ ਲਾਏ ਨੇ ਜਿਨ੍ਹਾਂ ਵਿੱਚੋਂ ਸਾਗੁਰ ਪ੍ਰਤਾਪ ਸਿੰਘ ਬਡਵਾਲਾ ਜੀ ਸਾਡੇ ਸੀਨੀਅਰ ਆਗੂ। ਸਾਬਕਾ ਐਮਐਲਏ ਸਾਫ ਜ਼ਿਲ੍ਹੇ ਦੇ ਜੱਥੇ ਰਹੇ ਬੜਾ ਤਜਰਬਾ ਹੈ ਇਸ ਪਰਿਵਾਰ ਦਾ। ਪਿਤਾ ਪੁਰਖੀ ਕਹ ਲਈਏ ਸੇਵਾ ਕਰਦੇ ਆ ਰਹੇ ਨੇ। ਔਰ ਬੀਬੀ ਸਤਵੰਤ ਕੌਰ ਜੀ ਜੋ ਕਿ ਬੇਟੀ ਨੇ ਸ਼ਹੀਦ ਭਾਈ ਅਮਰਿਕ ਸਿੰਘ ਜੀ ਉਹਨਾਂ ਨੂੰ ਇਹਨਾਂ ਨੂੰ ਬਿਲਕੁਲ ਕੋਈ ਜ਼ਿੰਮੇਵਾਰੀ ਨਹੀਂ ਦਿੱਤੀ ਗਈ ਔਰ ਹੋਰ ਅਗਵਾਨੀ ਵੀ ਦਿੱਤੀ ਚਲੋ ਸੱਤ ਮੈਂਬਰੀ ਕਮੇਟੀ ਦੇ ਵਿੱਚੋਂ ਉਹ ਦੋ ਛੱਡ ਦਿੱਤੇ ਗਏ ਔਰ ਮੈਂ ਇਹ ਗਲਬੇਨਤੀ ਕਰਾਂਗਾ ਜਦੋਂ ਸ੍ਰੀ ਅਕਾਲ ਤਾ ਸਹਿਬ ਦੇ ਹੁਕਮ ਨਾਵੇਂ ਦੀ ਇਨ ਬਿੰਨ ਜੋ ਸਿੰਘ ਸਾਹਿਬ ਨੇ ਕਿਹਾ ਸੀ ਪਾਲਣਾ ਨਹੀਂ ਹੋਈ 아니 ਕਰਨੀ ਨਹੀਂ ਬਲਕਿ ਉਹਦੇ ਤੇ ਉਲੰਘਣਾ ਕਰਕੇ ਆਪਣੀ ਮਰਜ਼ੀ ਨਾਲ ਆਪਣੇ ਹੰਕਾਰ ਭਰੇ ਲਹਿਜੇ ਦੇ ਨਾਲ ਇਹ ਜ਼ਿੰਮੇਵਾਰੀਆਂ ਵਕ ਵਕ ਲਾਤੀਆਂ ਵੀ ਅਸੀਂ ਆ ਕਰਤਾ ਉਹਦੇ ਵਿੱਚ ਦਾਸ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਉ ਸਾਰਿਆਂ ਦੇ ਸਮਝ ਕਿਉਂਕਿ ਜ਼ਰੂਰੀ ਆ ਸੰਗਤ ਦੇ ਸਾਹਮਣੇ ਲੋਕਾਂ ਦੇ ਸਾਹਮਣੇ ਆਪਣੀ ਸਥਿਤੀ ਸਪਸ਼ਟ ਕਰਨਾ ਕਿ ਮੂਲ ਭਾਵਨਾ ਦੇ ਉਲਟ ਹੈ ਅਕਾਲ ਤਾ ਸਾਬ ਨੂੰ ਪਿੱਠ ਦੇ ਕੇ ਉਹ ਲੋਕਾਂ ਨੇ ਫੈਸਲੇ ਕੀਤੇ ਨੇ ਮਨਮਰਜ਼ੀ ਦੇ ਉਹਦੇ ਵਿੱਚ ਦਾਸ ਇਹ ਸੇਵਾ ਨਹੀਂ ਕਰੇਗਾ ਇਹ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਵੇਗਾ ਜਦੋਂ ਤੱਕ ਅਕਾਲ ਅਕਾਲ ਤਾ ਸਾਬ ਦੇ ਹੁਕਮਾਂ ਅਮਨ ਨੂੰ ਹੂ ਬੂਹ ਲਾਗੂ ਨਹੀਂ ਕੀਤਾ ਜਾਂਦਾ ਉਦੋਂ ਤੱਕ ਬਿਲਕੁਲ ਉਹਦੇ ਵਿੱਚ ਮੈਂ ਇਹ ਸੇਵਾ ਨਹੀਂ ਕਰਾਂਗਾ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਵਾਂਗਾ। ਔਰ ਹੋਰ ਵੀ ਸਾਡੇ ਸਤਿਕਾਰਯੋਗ ਜਿਹਨੇ ਆਗੂ ਸਹਿਬਾਨ ਜਿਹੜੇ ਇਸ ਮੈਂਬਰ ਨਾਲ ਦਾਸ ਦੇ ਲੱਗੇ ਨੇ ਉਹਨਾਂ ਦੀਆਂ ਭਾਵਨਾਵਾਂ ਵੀ ਹਰਟ ਹੋ ਜਾਂਦੀਆਂ ਨੇ। ਵੀ ਅਕਾਲਤਾ ਦਾ ਸਭ ਦਾ ਹੁਕਮ ਮੰਨਣਾ ਹੀ ਸੀ ਜੇ ਉਹਨੂੰ ਹੂਬੂ ਮੰਨਿਆ ਕਿਉਂ ਨਹੀਂ ਗਿਆ। ਉਹਦੇ 'ਚ ਹਿੱਤ ਕੀ ਆਉਂਦੀ ਐ? ਬਾਕੀ ਕਾਨੂੰਨੀ ਜਿਹੜੀ ਉਹ ਅੜਚਣ ਕਰਦੇ ਨੇ ਉਹਦੇ ਬਾਰੇ ਬੰਡਾਲਾ ਸਾਹਿਬ ਤੁਹਾਡੇ ਨਾਲ ਸਾਂਝੀ ਕਰਨੀ ਹੈ ਗੱਲ। ਮੈਂ ਤਾਂ ਇਹ ਨਹੀਂ ਤੁਹਾਨੂੰ ਬੇਨਤੀ ਕਰਨੀ ਸੀ। ਆਪਣੀ ਸਥਿਤੀ ਸਪਸ਼ਟ ਕਰਨੀ ਸੀ ਕਿ ਹਾਲਾਤਾਂ ਤੋਂ ਜਾਣੂ ਕਰਾਉਣਾ ਸੀ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਮੈਂ ਵੱਡਾ ਸਾਨੂੰ ਬੇਨਤੀ ਕਰੂੰਗਾ ਕਿ ਉਹ ਜਿਹੜੀ ਅਗਲੀ ਗੱਲ ਆ ਸਾਰੀ ਭਰਤੀ ਦੇ ਸਬੰਧ ਵਿੱਚ ਹੋਪਾ ਨਾਵੇਂ ਦੇ ਸਬੰਧ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ ਬਹੁਤ ਬਹੁਤ ਧੰਨਵਾਦ ਜੀ ਜੈਦਰ ਸੰਤੋਖ ਸਿੰਘ ਜੀ ਮੈਨਪੁਰੀ ਸਾਹਿਬ ਦਾ ਇਹਨਾਂ ਨੇ ਤੁਹਾਡੇ ਨਾਲ ਗੱਲ ਆਪਣੀ ਸੌਰੀ ਰੱਖੀ ਹੈ ਜਿਹੜੀ ਉਹ ਕਮੇਟੀ ਨੂੰ ਲੈ ਕੇ ਸਬੰਧ ਰੱਖਦੀ ਆ ਕਰਕੇ ਵੀ ਕਮੇਟੀ ਦੇ ਸਰਕਾਰਯੋਗ ਮੈਂਬਰ ਨੇ ਪਹਿਲਾਂ ਤਾਂ ਕਮੇਟੀ ਤੋਂ ਸ਼ੁਰੂ ਕਰਦੇ ਆ ਦੇਖੋ ਅਸੀਂ ਸਾਰੇ ਪੰਜਾਬੀਆਂ ਨੂੰ ਸਿੱਖ ਪੰਥ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਜਿਹੜੀ ਕਮੇਟੀ ਸਿੰਘ ਸਭਾ ਨੇ ਉਦੋਂ ਮਣਾਈ ਸੀ ਉਹਨਾਂ ਨੇ ਕਿਸੇ ਦੀ ਨਾ ਤਾਂ ਸਾਡੀ رائے ਲਈ ਨਾ ਜਾਇਦਰ ਜੀ ਨੂੰ ਪੁੱਛਿਆ ਮਤਲਬ ਸਾਡੇ ਜੋ ਕਿਸੇ ਨਾਲ ਗੱਲ ਨਹੀਂ ਕੀਤੀ ਉਹਨਾਂ ਨੇ ਉਹਨਾਂ ਨੂੰ ਫੀਡਬੈਕ ਸੰਗਤ ਵੱਲੋਂ ਜਾਂ ਉਹਨਾਂ ਕੋ ਜੋ ਜਾਣਕਾਰੀ ਸੀ ਉਹਦੇ ਮੁਤਾਬਕ ਉਹਨਾਂ ਨੇ ਠੀਕ ਸਮਝਦੇ ਹੋਏ ਉਹ ਸੱਤ ਮੈਂਬਰਾਂ ਨੂੰ ਉਹਦੇ ਵਿੱਚ ਨਾਮਜ਼ਦ ਕੀਤਾ ਉਹਦੇ ਵਿੱਚ ਸਭ ਤੋਂ ਮੁਖੀ ਤਾਂ ਉਸ ਕਮੇਟੀ ਦੇ ਜੈਦਰ ਧਾਮੀ ਜੀ ਨੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਵੀ ਹਨ ਬੜਾ ਉਹਨਾਂ ਦਾ ਸਤਕਾਰ ਹੈ ਬਹੁਤ ਵੱਡਾ ਸਟੇਟਸ ਹੈ ਉਹਨਾਂ ਦਾ ਧਾਮੀ ਸਾਹਿਬ ਦਾ ਬੜੇ ਪੰਥਕ ਆਗੂ ਨੇ ਲੰਬੀ ਸੇਵਾ ਉਹਨਾਂ ਦੀ ਸਿੱਖ ਪੰਥ ਵਾਸਤੇ ਫੇਰ ਉਸ ਤੋਂ ਬਾਅਦ ਬਡੁੰਗਰ ਸਾਹਿਬ ਆ ਗਏ ਬਡੁੰਗਰ ਸਾਹਿਬ ਵੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਰਹੇ ਵਿਦਵਾਨ ਵੀ ਹੈਗੇ ਨੇ ਉਹਨਾਂ ਨੇ ਕਈ ਉਹਨਾਂ ਦੀਆਂ ਲਿਖਤਾਂ ਆ ਕਈ ਕਿਤਾਬਾਂ ਨੇ ਤੇ ਉਹਨਾਂ ਦਾ ਬੜਾ ਸਤਿਕਾਰ ਹੈ ਸਿੱਖ ਜਗਤ ਵਿੱਚ ਫੇਰ ਸਰਦਾਰ ਇਕਬਾਲ ਸਿੰਘ ਝੁੰਦਾ ਜੀ ਜਿਸ ਦਾ ਜ਼ਿਕਰ ਕੀਤਾ ਜੈਦਰ ਜੀ ਨੇ ਜਿਹਨਾਂ ਦਾ ਉਹਨਾਂ ਨੇ ਝੁੰਦਾ ਕਮੇਟੀ ਬਹੁਤ ਮਿਹਨਤ ਨਾਲ ਸੀ ਵੀ ਮੈਂਬਰ ਸੀ ਉਸ ਝੁੰਦਾ ਕਮੇਟੀ ਦੇ ਸਾਰੇ ਪੰਜਾਬ 'ਚ ਫਿਰ ਕੇ ਤਕਰੀਬਨ 3-4 ਮਹੀਨੇ ਲਾ ਕੇ ਤੇ ਹਜ਼ਾਰਾਂ ਹੀ ਵਰਕਰਾਂ ਨੇ ਮਿਲ ਕੇ ਕੰਪਾਈਲ ਕੀਤੀ ਬਹੁਤ ਵਧੀਆ ਉਹਦੀ ਜਿਹੜੀ ਹੈਗੀ ਸੀਗੀ ਸੁਜੈਸ਼ਨ ਸੀਗੀਆਂ ਤੇ ਕਮੇਟੀ ਦੀ ਰਿਪੋਰਟ ਇੰਨੀ ਲਾਹੇਵੰਦ ਸੀ ਪਾਰਟੀ ਲਈ ਜੇ ਕਿਤੇ ਲਾਗੂ ਕਰ ਦਿੰਦਾ ਜਿਵੇਂ ਕਿਹਾ ਜੈਦਰ ਜੀ ਨੇ ਤੇ ਅਕਾਲੀ ਦਲ ਦੇ ਪਰੋ ਸੰਕਟ ਏਟਲ ਸਕਦਾ ਸੀਗਾ ਉਸ ਤੋਂ ਬਾਅਦ ਚੌਥਾ ਮੇਰਾ ਚਲੋ ਉਹਦਾ ਨਾਂ ਪਾਇਆ ਬੜੇ ਧਰਮਦੀਆਂ ਸਿੰਘ ਸਭਾਂਦੇ ਫਿਰ ਸਾਹ ਮਨਪੀ ਸਿੰਘ ਯਾਲੀ ਜਿਹੜੇ ਕਿ ਮਾਲਵੇ ਜੋ ਕੱਲੇ ਹੀ ਅਕਾਲੀ ਦਲ ਦੇ ਐਮਐਲਏ ਬਣ ਕੇ ਆਏ ਨੇ ਐਡਾ ਵੱਡਾ ਖੇਤਰ ਹੈ ਮਾਲਵੇ ਦਾ ਤੇ ਉਹਨਾਂ ਦੀ ਬੜੀ ਹਰਮਨ ਪਿਆਰਤਾ ਆ ਫਿਰ ਬੜੇ ਸਿਆਣੇ ਸੂਝਵਾਨ ਲੀਡਰ ਨੇ ਕਿ ਸਟੈਂਡ ਵੀ ਲੈ ਕੇ ਬੈਠੇ ਨੇ ਪਹਿਲੇ ਦਿਨ ਤੋਂ ਉਹਨਾਂ ਦਾ ਜਿਹੜਾ ਸਟੈਂਡ ਬਿਲਕੁਲ ਸਪਸ਼ਟ ਆ ਚਾਹੇ ਉਹ ਭਾਜਪਾ ਨੂੰ ਲੈ ਕੇ ਹੋਵੇ ਚਾਹੇ ਉਹ ਮੌਜੂਦਾ ਜਿਹੜੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਸੰਬੰਧ ਵਿੱਚ ਹੋਵੇ ਬਿਲਕੁਲ ਉੱਥੇ ਖੜੇ ਆ ਸੋ ਮਤਲਬ ਲੀਡਰ ਕੋਈ ਹੁੰਦਾ ਜਿਹੜਾ ਜਿਹੜੀ ਕੋਈ ਵਿਚਾਰ ਤਾਰਾ ਤੇ ਕੰਮ ਕਰੇ ਕੋ ਉਹਦੇ ਸਹੂਲ ਹੋਣ ਸੋ ਮਨਪੀ ਸਿੰਘ ਇਹ ਅਲੀ ਦੇ ਅਸੂਲ ਨੇ ਤੇ ਖੜੇ ਨੇ ਆਪਣੇ ਸੂਲਾਂ ਤੇ ਉਹਨਾਂ ਨੂੰ ਉਹਨਾਂ ਨੇ ਲਿਆ ਤੇ ਬਾਕੀ ਜਿਹੜੀ ਬੀਬੀ ਜੀ ਆ ਉਹ ਤਾਂ ਹੈ ਹੀ ਚਲੋ ਸ਼ਹੀਦਾਂ ਦਾ ਪਰਿਵਾਰ ਉਹਨਾਂ ਨੇ ਸਤਕਾਰ ਕੀਤਾ ਅਕਾਲ ਤਖਤ ਸਾਹਿਬ ਵੱਲੋਂ ਉਹਨਾਂ ਆਪਣੇ ਸਿੰਘ ਸਭਾ ਦੇ ਹੋ ਸਿਗੇ ਨਵੇਂ ਦੇ 19 ਕਮੇਟੀ ਚ ਕੀ ਉਹਨਾਂ ਨੂੰ ਇਹਦੀ ਇਤਰਾਜ਼ ਸੀਗਾ ਸਾਨੂੰ ਤਾਂ ਸਮਝ ਨਹੀਂ ਆਈ ਇਹ ਜਿਹੜਾ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਜਿਵੇਂ ਦੱਸਿਆ ਜਾਇਦਾਰ ਜੀ ਨੇ 50 ਦਿਨ ਬਾਅਦ ਤਕਰੀਬਨ ਆਇਆ ਹੈ ਇਹ ਅਸਤੀਫਾ 2 ਦਸੰਬਰ ਨੂੰ ਜਦੋਂ ਸਿੰਘ ਸਾਹਿਬ ਨੇ ਆਪਣਾ ਹੁਕਮ ਜਾਰੀ ਕੀਤਾ ਇਹ ਤਾਂ ਉਸ ਦਿਨ ਹੀ ਆਜਣਾ ਚਾਹੀਦਾ ਸੀ ਜੇ ਕੋਈ ਗੁਰਸਿੱਖ ਆਪਣੇ ਉਹਨਾਂ ਹੁਕਮਾਂ ਦੀ ਪਾਲਣਾ ਕਰੇ ਤਾਂ ਜੇ ਆਪਾਂ ਕਹਿੰਦੇ ਆਪਾਂ ਸਮਰਪਤ ਹਾਂ ਅਕਾਲ ਤਖਤ ਸਾਹਿਬ ਨੂੰ ਤਾਂ ਫਿਰ ਇਹਦੇ ਵਿੱਚ ਕੋਈ ਟਿੱਲੇ ਨਹੀਂ ਸੀ ਚਾਹੀਦੀ ਇੱਥੋਂ ਦਾ ਟਿੱਲ ਤਾਂ ਇੱਥੋਂ ਤੱਕ ਆ ਗਈ ਕਿ ਸਿੰਘ ਸਾਹਿਬ ਨੂੰ ਕਹਿਣਾ ਪੈ ਗਿਆ ਇਹ ਅਕਾਲੀ ਦਲ ਦੀ ਲੀਡਰਸ਼ਿਪ ਆਨਾਗਾਨੀ ਕਰ ਰਹੀ ਹੈ ਉਹਨਾਂ ਨੇ 6 ਦਸੰਬਰ ਨੂੰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਪੁਰ ਤੇ ਵੀ ਆਖਿਆ ਅੱਜ ਵੀ ਉਹਨਾਂ ਨੇ ਉੱਥੇ ਅੰਮ੍ਰਿਤਸਰ ਕਿਹਾ ਕਿ ਇਹ ਜਿਹੜਾ ਆਪਣੇ ਸੱਤ ਮੈਂਬਰੀ ਕਮੇਟੀ ਆ ਕੈਮ ਆ ਤੇ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਆ ਉਹ ਦਿਖ ਰਹੀ ਆ ਕਿ ਟੈਲਮੈਂਟ ਕਰ ਰਹੀ ਆ ਨਾ ਕੰਨੀ ਕਰ ਰਹੀ ਆ ਕਿ ਕੀ ਇਹਦੀ ਵਜ੍ਹਾ ਆ ਤੁਸੀਂ ਅਸਤੀਫਾ ਉਦੋਂ ਨਹੀਂ ਪ੍ਰਵਾਨ ਕੀਤਾ ਅੱਜ ਪ੍ਰਵਾਨ ਕਰਤਾ ਤੁਸੀਂ ਕਮੇਟੀ ਬਾਰੇ ਬੜੀਆਂ ਵਿਚਾਰਾਂ ਕੀਤੀਆਂ ਗੱਲਾਂ ਸਾਰੀਆਂ ਨਿਕਲ ਕੇ ਆ ਹੀ ਜਾਂਦੀਆਂ ਵੀ ਅਸੀਂ ਕਮੇਟੀ ਨੂੰ ਪ੍ਰਵਾਨ ਨਹੀਂ ਕਰਦੇ ਅਸੀਂ ਕਮੇਟੀ ਦੇ ਮੈਂਬਰ ਆਪ ਤਾਂ ਬਣੇ ਨਹੀਂ ਸਾਨੂੰ ਤਾਂ ਸਿੰਘ ਸਭਾ ਦੀ ਮਾਨਤਾ ਬਜਰ ਸਾਨੂੰ ਇਹ ਜ਼ਿੰਮੇਵਾਰੀ ਲਈ ਗਈ ਸੀ ਪਰ ਜੇ ਹੁਣ ਅਕਾਲੀ ਦਲ ਦੀ ਲੀਡਰਸ਼ਿਪ ਦੇ ਜਿਹੜੇ ਕੱਲ ਫੈਸਲੇ ਹੋਏ ਆ ਜਿਨ੍ਹਾਂ ਦੀ ਗੱਲ ਆਖੀ ਏ ਤੇ ਉਹਨਾਂ ਨੇ ਹੁਕਮ ਨਾਮਿਆਂ ਦੀ ਅਲੰਗਣਾ ਕੀਤੀ ਆ ਅਜੋ ਪੰਥ ਦੇ ਪਗੋੜੇ ਤਾਂ ਉਦੋਂ ਨਹੀਂ ਸੀਗੇ ਜਦੋਂ ਅਕਾਲ ਤਖਤ ਦੇ ਪਗੋੜੇ ਜਦੋਂ 23 ਤਰੀਕ ਤੱਕ ਸਮਾ ਸੀ ਉਹਨਾਂ ਕੋ ਪਹਿਲਾਂ 3 ਤੱਕ ਸੀਗਾ 3 ਦਿਨ ਦਾ ਸੀ ਕਹ ਲੋ 3 3 ਤਰੀਕ ਨੂੰ ਗਏ ਤੇ 20 ਦਿਨ ਵਧਾਤੇ ਸਿੰਘ ਸਾਹਿਬ ਨੇ 23 ਤਰੀਕ 23 ਡਿਸੰਬਰ ਉਸ ਤੋਂ ਬਾਅਦ ਦਸ ਜਨਵਰੀ ਆਉਂਦੀ ਆ ਤੇ ਇਸ ਲਈ ਇਹ ਜਿਹੜੇ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਗਰੁੱਪ ਆ ਦੇਖੋ ਉੱਥੇ ਵੀ ਦੋ ਗਰੁੱਪ ਨੇ ਇੱਕ ਗਰੁੱਪ ਹੈਗਾ ਜਿਹੜਾ ਜਿਵੇਂ ਦੱਸਿਆ ਜਾਇਦਾਰ ਜੀ ਨੇ ਸਾਰੇ ਕਮੇਟੀ ਦੇ ਜਿਹੜੇ ਆਪਣੇ ਮੈਜੋਰਟੀ ਮੈਂਬਰਾਂ ਉਹ ਸਾਰੇ ਇਸ ਸੋਚ ਦੇ ਧਾਰਨੀ ਆ ਕਿ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਇਨ ਬਿਨ ਲੱਗ ਹੋਣਾ ਚਾਹੀਦਾ ਜੇ ਸਾਡੀ ਪੰਥ ਦੀ ਇੱਕ ਜਮਾਤ ਅਸੀਂ ਵੀ ਉਹਦਾ ਹਿੱਸਾ ਅਕਾਲੀ ਦਲ ਦੇ ਮੈਂਬਰ ਹੈ ਅਸੀਂ ਵੀ ਇਸ ਹੈਗੇ ਆ ਅਕਾਲੀ ਅਸੀਂ ਵੀ ਕਾਲੀ ਆ ਠੀਕ ਹੈ ਉਹਨਾਂ ਨੇ ਗਰੁੱਪ ਵੱਖਰਾ ਬਣਾ ਲਿਆ ਸਾਨੂੰ ਉਹਨਾਂ ਨੇ ਵੱਖਰਾ ਕਰਤਾ ਪਰ ਜੇ ਅਸੀਂ ਮੀਰੀ ਪੀਰੀ ਦੇ ਸਿਧਾਂਤ ਨੂੰ ਲੈ ਕੇ ਅਸੀਂ ਅੱਜ ਉਹ ਸਿਧਾਂਤ ਤੇ ਉਂਗਲ ਚੱਕ ਰਹੇ ਆ ਇਹਨਾਂ ਦੇ ਬਲਾਰੇ ਕਹਿ ਰਹੇ ਆ ਕਿ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਿਰਫ ਗੁਰੂ ਘਰਾਂ ਦਾ ਪ੍ਰਬੰਧ ਕਰ ਸਕਦੀ ਆ ਸਿਰਫ ਕਹਿੰਦੇ ਉਹ ਗੁਰੂ ਘਰਾਂ ਦਾ ਜਿਹੜਾ ਸੇਵਾ ਹੀ ਕਰ ਸਕਦੀ ਆ ਹੋਰ ਕੋਈ ਕੰਮ ਨਹੀਂ ਆਉਂਦਾ ਦੱਸੋ ਕਮਾਲ ਹੋਊਗੀ ਇੰਨੀ ਇਹਨਾਂ ਦੀ ਹੈਗੀ ਆ ਜਿਹੜੀ ਆਪਣੀ ਸੋਚ ਨਿਗਾਰਵਲ ਚੱਲ ਗਈ ਕਿ ਪਤਾ ਹੀ ਨਹੀਂ ਇਹਨਾਂ ਨੂੰ ਸ਼੍ਰੋਮਣੀ ਕਮੇਟੀ ਦਾ ਕੀ ਰੋਲ ਆ ਸ਼੍ਰੋਮਣੀ ਕਾਲੀਦਾ ਲ ਦਾ ਕੀ ਰੋਲ ਆ ਇਹਨਾਂ ਦੇ ਜਿਹੜੇ ਨਵੇਂ ਦੇ ਜਿਨ੍ਹਾਂ ਨੂੰ ਇਹਨਾਂ ਨੇ ਹੁਣ ਵੀ ਜ਼ਿਲ੍ਹਿਆਂ ਦੇ ਇੰਚਾਰਜ ਬਣਾਇਆ ਉਹਨਾਂ ਨੇ ਕਈਆਂ ਨੇ ਆਖਿਆ ਕਿ ਇਹ ਜ਼ਹੀਦਾ ਸਾਡੀ ਪਾਰਟੀ ਵਿੱਚ ਦਖਲ ਦੇ ਰਹੇ ਨੇ ਤੇ ਉਹ ਦੱਸੋ ਉਹ ਜਿਹੜੇ ਉਂਗਲ ਚੱਕ ਰਹੇ ਸੀ ਸਿੰਘ ਸੁਭਾਨਾਂ ਤੇ ਅੱਜ ਉਹਨਾਂ ਨੂੰ ਵੀ ਇਹਨਾਂ ਨੇ ਆਪਣੇ ਜ਼ਿਲ੍ਹਿਆਂ ਦੇ ਇੰਚਾਰਜ ਲਾਤਾ ਇੱਥੋਂ ਤੱਕ ਇਹਨਾਂ ਨੇ ਆਪਣਾ ਸਿਧਾਂਤ ਨੂੰ ਕਮਜ਼ੋਰ ਕੀਤਾ ਸਿਧਾਂਤ ਨੂੰ ਖੋਰਾ ਲਾਤਾ ਇਹਨਾਂ ਨੇ ਤੇ ਇਹ ਸੰਗਤ ਜਾਣਦੀ ਆ ਬਿਲਕੁਲ ਲੋਕਾਂ ਦੇ ਮਨਾਂ 'ਚ ਇਹਦੇ ਵਿੱਚ ਕੋਈ ਦੁਬਦਾ ਨਹੀਂ ਕਿ ਇਹਨਾਂ ਨੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨਹੀਂ ਮੰਨੇ ਹੁਣ ਜਿਹੜੀ ਭਰਤੀ ਦੀ ਪ੍ਰਕਿਰਿਆ ਆ ਇਹਨਾਂ ਨੇ ਜੇ ਹੁਣ ਆਪਣੇ ਜੈਦਰ ਸੰਤਾ ਸਿੰਘ ਜੀ ਨੂੰ ਮੈਂਬਰ ਲਾਤਾ ਤੇ ਜੈਦਰ ਸੰਤਾ ਸਿੰਘ ਜੀ ਉਸ ਕਮੇਟੀ ਦੇ ਮੈਂਬਰ ਸੀਗੇ ਅੱਜ ਜੈਦਰ ਸੰਤਾ ਸਿੰਘ ਜੀ ਤੁਸੀਂ ਆਪਣੇ ਇੰਚਾਰਜ ਲਾਤੇ ਠੀਕ ਨੇ ਜਦੋਂ ਸਿੰਘ ਜਬਾਨ ਨੇ ਲਾਏ ਸੀ ਉਦੋਂ ਤੁਸੀਂ ਕਹਿੰਦੇ ਸੀ ਵੀ ਇਹ ਨਹੀਂ ਜੀ ਸਰਤੇ ਜਿਹੜੀ ਕਾਨੂੰਨ ਦੀ ਹੈਗੀ ਆ ਅੜਚਨਿਆਂ ਕੋ ਡਕਾਇਆ ਸਰਤੇ ਜਿਹੜਾ ਹੈਗਾ ਇਲੈਕਸ਼ਨ ਕਮਿਸ਼ਨ ਕੋਈ ਕਾਰਵਾਈ ਕਰ ਸਕਦਾ ਬਹੁਤ ਸਾਰੇ ਵਕੀਲਾਂ ਨੇ ਜਿਹੜੇ ਆਪਣੇ ਹੈਗੇ ਕਾਨੂੰਨੀ ਮਹਾਰਾ ਨੇ ਸਿੰਘ ਸਾਹਿਬ ਨੂੰ رائے ਦਿੱਤੀ ਹੈ ਜਾ ਕੇ ਸਿੰਘ ਸਾਹਿਬ ਨੂੰ ਜੋ ਮਰਜ਼ੀ ਆ ਪੁੱਛ ਸਕਦੇ ਆ ਉਹਨਾਂ ਵਿੱਚੋਂ ਸਾਹਿਬ ਮਨਜੀਤ ਸਿੰਘ ਖਹਿਰਾ ਸਰਦਾਰ ਫੂਲਕਾ ਸਾਹਿਬ ਐਗੇ ਵੱਡੇ ਵਕੀਲ ਨੇ ਫੂਲਕਾ ਸਾਹਿਬ ਸਾਰਿਆਂ ਨੇ ਕਿਹਾ ਜਿਹੜੇ ਜਿਹੜੇ ਉਸ ਆਪਣੇ ਮੀਰੀ ਪੀਰੀ ਦੇ ਸਿਧਾਂਤ ਨੂੰ ਸਮਝਦੇ ਨੇ ਤੇ ਜਿਨ੍ਹਾਂ ਨੂੰ ਅਕਾਲੀ ਦਲ ਦੇ ਸੰਵਿਧਾਨ ਬਾਰੇ ਪਤਾ ਆ ਇਹਨਾਂ ਨੇ ਉਹ ਵਕੀਲ ਲੈ ਕੇ ਗਏ ਜਿਨ੍ਹਾਂ ਨੂੰ ਸਾਡੇ ਆਪਣੇ ਟ੍ਰੈਡੀਸ਼ਨਸ ਦਾ ਸਾਡੀਆਂ ਪਰੰਪਰਾਵਾਂ ਦਾ ਸਾਡੇ ਸਿਧਾਂਤ ਦਾ ਜਿਹਨਾਂ ਨੂੰ ਪਤਾ ਹੀ ਕੁਛ ਨਹੀਂਗਾ ਉਹ ਵਕੀਲਾਂ ਨੂੰ ਲੈ ਕੇ ਤੇ ਇਹਨਾਂ ਨੇ ਕਿਹਾ ਤਾਂ ਜੀ ਨਹੀਂ ਇਹ ਤਾਂ ਅਸੀਂ ਕਰ ਨਹੀਂ ਸਕਦੇ ਖੈਰਾ ਸਾਹਿਬ ਨੇ ਫੂਲਕਾ ਸਾਹਿਬ ਨੇ ਇਹ ਸਿੰਘ ਸਾਹਿਬ ਨੂੰ ਲਿਖਤੀ ਦੇ ਕੇ ਆਏ ਨੇ ਕਿ ਬਹੁਤ ਸਾਰੀਆਂ ਪੋਲਿਟੀਕਲ ਪਾਰਟੀਆਂ ਨੇ ਇੰਡੀਆ ਦੀਆਂ ਜਿਹੜੀਆਂ ਧਰਮ ਨੂੰ ਨਾਲ ਲੈ ਕੇ ਚਲਦੀਆਂ ਨੇ ਚਾਹੇ ਉਹ ਇਸਲਾਮ ਦੀਆਂ ਹੋਣ ਚਾਹੇ ਉਹ ਇਸਾਈ ਮਤ ਦੀਆਂ ਹੋਣ ਇਹ ਆਪਣੀ ਦਾ ਸਿਖਾਂ ਦੀ ਦੇ ਕੋਈ ਆ ਸ਼੍ਰੋਮਣੀ ਅਕਾਲੀ ਦਲ ਸੋ ਇਹਦੇ ਵਿੱਚ ਕੋਈ ਕਿਸੇ ਤੇ ਬੰਦਸ਼ ਨਹੀਂ ਕੋਈ ਕਿਸੇ ਦੇ ਉੱਪਰ ਰੋਕ ਨਹੀਂ ਹੈਗੀ ਇਹ ਤਾਂ ਸਿਰਫ ਜਾਣ ਬੁੱਝ ਕੇ ਇਹਨਾਂ ਨੇ ਇੱਕ ਨੈਰੇਟਿਵ ਸਰਜਨ ਦੀ ਕੋਸ਼ਿਸ਼ ਕੀਤੀ ਖੈਰਾ ਸਾਹਿਬ ਨੇ ਜਿਹੜਾ ਐਸਆਰ ਬੁਮਈ ਦਾ ਕੇਸ ਆ ਜਿਹੜੇ ਸੀਗੇ ਆਪਣੇ ਉਹਦੇ ਚੀਫ ਮਿਨਿਸਟਰ ਕਰਨਾਟਕਾ ਦੇ ਉਹਨਾਂ ਦੀ ਸਰਕਾਰ ਤੋੜਤੀ ਸੀਗੀ ਉਹ ਸੁਪਰੀਮ ਕੋਰਟ ਗਏ ਸੀਗੇ ਉਹਦੇ ਵਿੱਚ ਆਪਣੇ ਮੇਰੇ ਖਿਆਲ ਸੱਤ ਜਾਂ ਨੌ ਆਪਣੇ ਜਿਹੜਾ ਮੈਂਬਰ ਬੈਂਚ ਦਾ ਫੈਸਲਾ ਆ ਨਾ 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 ਮੈਂਬਰ ਬੈਂਚ ਦਾ ਫੈਸਲਾ ਆ ਉਹਨਾਂ ਨੇ ਕਿਹਾ ਅਕਾਲੀ ਦਲ ਦਾ ਵੀ ਜ਼ਿਕਰ ਹੋਇਆ ਉਹ ਚ ਹੋਰ ਵੀ ਆਪਣੇ ਸ਼ਿਵ ਸਨਾਂ ਦਾ ਮੇਰੇ ਖਿਆਲ ਜ਼ਿਕਰ ਹੋਇਆ ਤੇ ਉਹਨਾਂ ਨੇ ਕਿਹਾ ਵੀ ਕੋਈ ਸਾਨੂੰ ਇਲੈਕਸ਼ਨ ਕਮਿਸ਼ਨ ਨੇ ਬਿਲਕੁਲ ਕਲੀਅਰ ਕਰਤਾ ਇਹ ਪਾਰਟੀਆਂ ਬਣੀਆਂ ਆਜ਼ਾਦੀ ਤੋਂ ਪਹਿਲਾਂ ਆਜ਼ਾਦੀ ਵਾਸਤੇ ਇਹਨਾਂ ਦਾ ਸੰਘਰਸ਼ ਆ ਇਹਨਾਂ ਦਾ ਵੱਡਾ ਯੋਗਦਾਨ ਆ ਅਸੀਂ ਮਤਲਬ ਸਾਡਾ ਆਪਣੇ ਇਸ ਧਰਤੀ ਲਈ ਸਾਡਾ ਦੇਸ਼ ਆ ਅਸੀਂ ਦੇਸ਼ ਭਗਤਾਂ ਤੇ ਸੜ ਤੇ ਅੱਜ ਕਿਵੇਂ ਕੋਈ ਆਪਣੇ ਗਲਤ ਤਰੀਕੇ ਨਾਲ ਕਾਨੂੰਨ ਲਾਗੂ ਹੋ ਸਕਦਾ ਜਾਂ ਸਾਡੀ ਮੰਤਰਾਦ ਹੋ ਸਕਦੀ ਆ ਇਹਦਾ ਸਿਰਫ ਇਹ ਸਿਗਾ ਕਿ ਜਿਹੜੀ ਤਾਂ ਧਾਰਮਿਕ ਸੇਵਾ ਤੁਸੀਂ ਭੁੱਜ ਰਹੀ ਤੇ ਜਿਹੜੀ ਬਹੁਤ ਨਰਮ ਸੇਵਾ ਜਿਹੜੀ ਸਿਆਸੀ ਸੀਗੀ ਕੋਈ ਔਖਾ ਨਹੀਂ ਸੀਗਾ ਸੁਖਬੀਰ ਸਿੰਘ ਬਾਦਲ ਨੇ ਹੁਣ ਅਸਤੀਫਾ ਦਿੱਤਾ ਤੇ ਬਾਹਰ ਆ ਕੇ ਕੀ ਕਹਿੰਦੇ ਹੋ ਬੜੀ ਹੈਰਾਨੀ ਹੈ ਸਾਨੂੰ ਕਿ ਮੇਰਾ ਵਰਕਿੰਗ ਕਮੇਟੀ ਨੇ ਪਹਿਲਾਂ ਮੇਰਾ ਪਰਵਾਹ ਨਹੀਂ ਕੀਤਾ ਅੱਜ ਵਰਕਿੰਗ ਕਮੇਟੀ ਨੇ ਪਰਵਾਹ ਕਰ ਲਿਆ ਤੇ ਮੇਰੀ ਜਿਹੜੀ ਟਰਮ ਖਤਮ ਹੋ ਗਈ ਸੀ ਉਹਨਾਂ ਨੂੰ ਇਹ ਨਹੀਂ ਯਾਦ ਆਇਆ ਕਿ ਅਕਾਲ ਤਖਤ ਸਾਹਿਬ ਦੇ ਸਿੰਘ ਸਹਿਬਾਨ ਵੱਲੋਂ ਇੱਕ ਤੋਨੋ ਆਦੇਸ਼ ਜਾਰੀ ਹੋਇਆ ਉਹਨਾਂ ਨੂੰ ਇਹ ਕਹਿਣਾ ਚਾਹੀਦਾ ਸੀ ਕਿ ਜੋ ਸਿੰਘ ਸਾਹਿਬ ਨੇ ਸਾਨੂੰ ਆਦੇਸ਼ ਜਾਰੀ ਕੀਤਾ ਸੀ ਉਹਦੇ ਮੁਤਾਬਕ ਆਪਣੀ ਸੇ ਅਸਤੀਫਾ ਸਿੰਘ ਸਾਹਿਬ ਨੂੰ ਭੇਜਣ ਲੱਗੇ ਆ ਲੇਕਿਨ ਇਹਦਾ ਕੋ ਜ਼ਿਕਰ ਨਹੀਂ ਗਾ ਇਹ ਸਿਰਫ ਇਸ ਸਾਡੀ ਟਰਮ ਪੂਰੀ ਹੋ ਗਈ ਤਾਂ ਅਸੀਂ ਆਪਣੇ ਅਸਤੀਫੇ ਸਾਡੇ ਮਨਜ਼ੂਰ ਹੋ ਗਏ ਜੇ ਮੇਂ ਬਾਕੀ ਦੇ ਅਸਤੀਫੇ ਬਾਰੇ ਕੀਆ ਜੈਦਰ ਜੀ ਨੇ ਸਿੰਘ ਸਾਹਿਬ ਨੇ ਬਿਲਕੁਲ ਕਲੀਅਰ ਕੀਤਾ ਸਾਰੇ ਅਸਤੀਫੇ ਪ੍ਰਵਾਨ ਕਰਕੇ ਸਾਨੂੰ ਸਕਰਤਰੇਦ ਵਿੱਚ ਉਹਦੀ ਜਾਣਕਾਰੀ ਦਿੱਤੀ ਜਾਵੇ ਹੁਣ ਸਾਰੇ ਸੀਨੇ ਕੋਈ ਵੀ ਨਹੀਂ ਆਏ ਚਲੋ ਤਾਂ ਉਹਨਾਂ ਦੀ ਮਰਜ਼ੀ ਆ ਮੰਨਣਾ ਨਹੀਂ ਮੰਨਣਾ ਅਸੀਂ ਕੀ ਕਿਹਾ ਸਾਡਾ ਅਸੇ ਉਹਦੇ ਵਿੱਚ ਕੀ ਰੋਲ ਆ ਲੇਕਿਨ ਅਸੀਂ ਇਹ ਗੱਲ ਜਿਹੜੀ ਸਥਿਤੀ ਸਪਸ਼ਟ ਕਰਨਾ ਚਾਹੁੰਦੇ ਆ ਸਾਰੇ ਪੰਜਾਬ ਦੇ ਤੇ ਆਪਣੇ ਸਿੱਖ ਪੰਥ ਦੇ ਸਾਹਮਣੇ ਕਿ ਇਹ ਜਿਹੜੀ ਜਮਾਤ ਆ ਜਿਨ੍ਹਾਂ ਨੇ ਧਰਮ ਵਿਧਾ ਪ੍ਰਚਾਰ ਪ੍ਰਸਾਰ ਕਰਨਾ ਜਿਨ੍ਹਾਂ ਨੇ ਸਿੱਖੀ ਦੇ ਵਿਡਾਵੇ ਵਾਸਤੇ ਆਪਣਾ ਯੋਗਦਾਨ ਪਾਉਣਾ ਅੱਜ ਸਿੱਖੀ ਨੂੰ ਟਾਲਾਉਣ ਲੱਗ ਪਏ ਅਾ ਸਾਡੇ ਮੀਰੀ ਪੀਰੀ ਦੇ ਸਿਧਾਂਤ ਤੇ ਇਹਨਾਂ ਨੇ ਉਂਗਲ ਚੱਕਤੀ ਆ ਤੇ ਜਿਹੜੇ ਕਹਿੰਦੇ ਆ ਕਿ ਆਪਣੇ ਐਸਜੀਪੀਸੀ ਦਾ ਸਿਰਫ ਗੁਰੂ ਘਰਾਂ ਦੇ ਪ੍ਰਬੰਧ ਵਾਸਤੇ ਬਣੀ ਆ ਤੇ ਸਾਡੇ ਤੇ ਹੁਕਮ ਨਹੀਂ ਇਹ ਲਾਗੂ ਹੁੰਦੇ ਸਿੰਘ ਸਹਿਬਾਨ ਦੇ ਬਹੁਤ ਵਾਰੀ ਪਹਿਲਾਂ ਵੀ ਅਕਾਲ ਤਖਤ ਸਾਹਿਬ ਦੇ ਜਿਹੜੇ ਜੈਦਰ ਸਾਹਿਬਾਨ ਸਨ ਪੁਰਾਣੀ ਸਮਿਆਂ ਚ ਉਹਨਾਂ ਨੇ ਪਹਿਲਾਂ ਵੀ ਅਕਾਲੀ ਦਲ ਦੀ ਏਕਤਾ ਕਰਾਉਣ ਦੇ ਸਬੰਧ ਵਿੱਚ ਉਹਨਾਂ ਨੇ ਬਹੁਤ ਵਾਰੀ ਹੁਕਮਨਾਮੇ ਜਾਰੀ ਕੀਤੇ ਸੀਗੇ ਉਹ ਸਾਰੇ ਹੁਕਮਨਾਮੇ ਉਹਨਾਂ ਦੀ ਪਾਲਣਾ ਹੋਈ ਸੀਗੀ ਤੇ ਉਦੋਂ ਬਾਅਦ ਅਕਾਲੀ ਦਲ ਦਾ ਕੰਮ ਚੱਲਦਾ ਰਿਹਾ ਬਾਦਲ ਸਾਹਿਬ ਵੀ ਮੈਨੂੰ ਪੁੱਛ ਲਓ ਬਾਦਲ ਸਾਹਿਬ ਤਿੰਨ ਵਾਰੀ ਮੁੱਖ ਮੰਤਰੀ ਬਣੇ ਬਾਅਦ ਚ ਬਾਦਲ ਸਾਹਿਬ ਜਦੋਂ ਟੋਹੜਾ ਸਾਹਿਬ ਨਾਲ ਇਕਤਾ ਹੋਈ ਆ ਉਹ ਵੀ ਜਿਹੜੀ ਕਮੇਟੀ ਬਣਾਈ ਸੀ ਉਦੋਂ ਆਪਣੇ ਜੈਦਰ ਅਕਾਲਤਖ ਸਾਹਿਬ ਨੇ ਬਣਾਈ ਸੀ ਇੱਕ ਕਮੇਟੀ ਬਣਾਈ ਸੀ ਪ੍ਰੋਫੈਸਰ ਮਨਜੀਤ ਸਿੰਘ ਨੇ ਉਹ ਵੀ ਉਦੋਂ ਜੈਦਰ ਅਕਾਲਤਖ ਸਾਹਿਬ ਦੀ ਸੇਵਾ ਉਹਨਾਂ ਕੋਲ ਸੀਗੀ ਉਸ ਤੋਂ ਬਾਅਦ ਉਹ ਪ੍ਰਧਾਨ ਬਣੇ ਸਾਂਝੇ ਅਕਾਲੀ ਦਲ ਦੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਐਂਡ ਤਿੰਨ ਵਾਰ ਮੁੱਖ ਮੰਤਰੀ ਬਣਦੇ ਆ ਉਦੋਂ ਦਾ ਕੋਈ ਨਹੀਂ ਇਲੈਕਸ਼ਨ ਕਮਿਸ਼ਨ ਦਾ ਉਦੋਂ ਦਾ ਕੋਈ ਡੰਡਾ ਨਹੀਂ ਚੱਲਿਆ ਕੋਈ ਛੜਤੇ ਆਪਣੇ ਨਹੀਂ ਸੀਗੀ ਰੋਕ ਜਾਂ ਟੋਕ ਸੋ ਇਸ ਕਰਕੇ ਇਹ ਸਾਰੇ ਬਹਾਨੇ ਸਿਗੇ ਤੇ ਇਹ ਸਾਰਾ ਕੁਝ ਸੰਗਤਾਂ ਦੇ ਸਾਹਮਣੇ ਸਾਫ਼ ਆ ਅਸੀਂ ਇਹ ਸਾਰੇ ਪੰਥ ਦਰਦਿਆਂ ਨੂੰ ਦੱਸਣਾ ਚਾਹੁੰਦੇ ਆ ਕਿ ਇੱਕ ਪਾਸੇ ਪੰਥ ਖੜਾ ਇੱਕ ਪਾਸੇ ਉਹ ਲੋਕ ਖੜੇ ਨੇ ਜਿਹੜੇ ਆਪਣੇ ਆਪ ਨੂੰ ਪੰਥ ਕਖਵਾਉਂਦੇ ਨੇ ਲੇਕਿਨ ਉਹ ਪੰਥ ਦੀਆਂ ਕਦਰਾਂ ਕੀਮਤਾਂ ਤੇ ਪਹਿਰਾ ਨਹੀਂ ਦਿੰਦੇ ਸੋ ਅਸੀਂ ਅਪੀਲ ਕਰਦੇ ਹਾਂ ਸਾਰੇ ਪੰਥ ਨੂੰ ਕਿ ਇਹਦਾ ਨਖੇੜਾ ਹੁਣ ਪੰਥ ਨੇ ਕਰਨਾ ਆ ਠੀਕ ਹੈ ਸਿੰਘ ਸਾਹਿਬ ਕੋਈ ਜਾਵਾਂਗੇ ਸਾਰੀ ਜਿੰਨੇ ਕਮੇਟੀ ਦੇ ਮੈਂਬਰ ਸਾਡੇ ਨਾਲ ਜਾਣਗੇ ਉਹਨਾਂ ਸਾਰਿਆਂ ਨੂੰ ਬੇਨਤੀ ਕਰਕੇ ਕਰਕੇ ਸਾਰੇ ਹੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ ਕਹਿਣਾ ਸਮਰਪਿਤ ਤਾਂ ਬੜਾ ਸੌਖਾ ਲੇਕਿਨ ਸਮਰਪਿਤ ਹੋਣਾ ਚਾਹੀਦਾ ਆ ਜੇ ਆਪਾਂ ਹੋਈਏ ਨਾ ਕਹੀਏ ਕੁਛ ਤੇ ਸਾਡੀ ਆਪਣੇ ਕਹਿਣੀ ਤੇ ਕਤਨੀ 'ਚ ਫਰਕ ਹੋਵੇ ਤੇ ਫੇਰ ਭਾਈ ਲੋਕ ਸਭ ਕੁਝ ਜਾਣਦੇ ਆ ਅਸੀਂ ਜਾਵਾਂਗੇ ਸਿੰਘ ਸਾਹਿਬ ਕੋ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਇਹ ਜਿਹੜੀ ਕਮੇਟੀ ਤੁਸੀਂ ਬਣਾਈ ਸੀ ਸੱਤ ਮੈਂਬਰੀ ਜਿਸ ਦਾ ਜ਼ਿਕਰ ਅੱਜ ਵੀ ਤੁਸੀਂ ਕੀ ਕੀਤਾ ਆ ਕਿ ਕਮੇਟੀ ਕੰਮ ਆ ਦੂਜੇ ਪਾਸੇ ਕਾਲੀ ਦਲ ਨੇ ਆਪਣੀ ਪ੍ਰਕਿਰਿਆ ਸ਼ੁਰੂ ਕਰਤੀ ਆ ਸਾਡੇ ਵਾਸਤੇ ਕੀ ਹੁਕਮ ਆ ਜੋ ਸਾਨੂੰ ਉਦੇਸ਼ ਦੇਣਗੇ ਉਹਦੀ ਪਾਲਣਾ ਕਰਾਂਗੇ ਲੇਕਿਨ ਇਹ ਗੱਲਾਂ ਸਾਰੀਆਂ ਸੀ ਅੱਜ ਤੁਹਾਡੇ ਰਾਹੀਂ ਸਾਰੇ ਪੰਜਾਬੀਆਂ ਦੇ ਸਾਹਮਣੇ ਪੰਥ ਦੇ ਸਾਹਮਣੇ ਇਹ ਕਲੀਅਰ ਕਰਨਾ ਆਪਣੇ ਚਾਹੁੰਦੇ ਸੀਗੇ ਕਿ ਇਹ ਜੋ ਉਹਨਾਂ ਨੇ ਬਹਾਨਾ ਲਗਾ ਕੇ ਜਿਹੜਾ ਕਈ ਅਕਾਲੀ ਦਲ ਦੇ ਲੀਡਰਾਂ ਨੇ ਆਖਿਆ ਕਿ ਅਸੀਂ ਸਿੰਘ ਸਾਹਿਬ ਨੂੰ ਮਿਲ ਕੇ ਆਏ ਆ ਤੇ ਸਿੰਘ ਸਾਹਿਬ ਨੇ ਸਾਨੂੰ ਇਹ ਆਗਿਆ ਦਿੱਤੀ ਹੈ ਪ੍ਰਵਾਨਗੀ ਦਿੱਤੀ ਹੈ ਕਿ ਤੁਸੀਂ ਕਮੇਟੀ ਨੂੰ ਆਪਣੇ ਪਾਸੇ ਕਰਕੇ ਜਿਵੇਂ ਮਰਜ਼ੀ ਕਰ ਲਓ ਜੇ ਉਹ ਪ੍ਰਵਾਨਗੀ ਦਿੱਤੀ ਹੁੰਦੀ ਤੇ ਅਜ ਸਿੰਘ ਸਾਹਿਬ ਨੇ ਕਿਉਂ ਕਿਹਾ ਕਿ ਸੱਤ ਮੈਂਬਰੀ ਕਮੇਟੀ ਕੈਮ ਆ ਸਿੰਘ ਸਾਹਿਬ ਦੀ ਬਦੌਲਤ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਕਈ ਗਲਤ ਬਿਆਨਬਾਜ਼ੀ ਕਰਦੇ ਨੇ ਬਾਹਰ ਆ ਕੇ ਗੁੰਮਰਾਹ ਕਰਦੇ ਨੇ ਇਹ ਪ੍ਰੂਵ ਹੋ ਗਿਆ ਪਹਿਲਾਂ ਵੀ ਪ੍ਰੂਵ ਹੋਇਆ ਜਦੋਂ ਉਹਨਾਂ ਨੇ ਕਿਹਾ ਸੀਗਾ कि ਸਾਨੂੰ ਟਾਈਮ ਦਿੱਤਾ ਸ਼ਹੀਦੀ ਜੋੜ ਮੇਲਿਆਂ ਤੋਂ ਬਾਅਦ ਅਸੀਂ ਜਿਹੜੀ ਵਰਕਿੰਗ ਕਮੇਟੀ ਸੱਦਾਂਗੇ ਕੋਈ ਟਾਈਮ ਨਹੀਂ ਦਿੱਤਾ ਸੀਗਾ ਸਿਰਫ ਟਾਈਮ ਸੀਗਾ 23 ਦਸੰਬਰ ਤੱਕ ਸ਼ਹੀਦੀ ਜੋੜ ਮੇਲੇ ਆਉਂਦੇ ਆ 25 26 27 ਨੂੰ 27 ਨੂੰ ਆਪਣਾ ਜਿਹੜਾ ਸ਼ਹੀਦੀ ਜੋੜ ਮੇਲੇ ਸੰਪੰਨ ਹੁੰਦੇ ਆ ਕੋਈ ਸਿੰਘ ਸਾਹਿਬ ਨੇ ਟਾਈਮ ਨਹੀਂ ਦਿੱਤਾ ਉਹ ਵੀ ਉੱਥੇ ਵੀ ਗਲਤ ਆ ਆਪਣੇ ਇਹ ਪਾਏ ਗਏ ਤੇ ਹੁਣ ਫੇਰ ਗਲਤੀ ਕਰ ਰਹੇ ਨੇ ਕਹਿ ਰਹੇ ਨੇ ਕਿ ਸਿੰਘ ਸਾਹਿਬ ਨੇ ਸਾਨੂੰ ਕਿਹਾ ਤਾਂ ਕਿ ਇੱਕ ਕਮੇਟੀ ਦਾ ਕੋਈ ਨਹੀਂ ਤੁਸੀਂ ਆਪਣਾ ਕੰਮ ਜਿਵੇਂ ਚੱਲਦਾ ਚਲਾਓ ਦੇਖੋ ਸਾਨੂੰ ਕੋਈ ਫਰਕ ਨਹੀਂ ਆ ਅਸੀਂ ਕੋਈ ਤਾਂ ਨਹੀਂ ਕਾਲੇ ਆ ਕਿ ਅਸੀਂ ਉਹਨਾਂ ਨਾਲ ਰਲਣਾ ਆ ਇਹ ਅੱਗੇ ਵੀ ਅਸੀਂ ਕਿਹਾ ਆ ਲੇਕਿਨ ਅਸੀਂ ਚਾਹੁੰਦੇ ਸੀ ਪੰਥ ਵਿੱਚ ਇਕਤਾ ਹੋਵੇ ਪੰਥ ਸਾਰਾ ਇਕੱਠਾ ਹੋਵੇ ਇੱਕ ਪਲੇਟਫਾਰਮ ਤੇ ਕਲਾ ਇਹ ਨਹੀਂ ਕਿ ਦੋ ਧੜੇ ਸਾਡੇ ਇੱਕ ਧੜਾ ਸਾਡੇ ਵਾਲਾ ਕੋਈ ਧੜਾ ਆ ਹੋਰ ਵੀ ਜਿੰਨੇ ਧੜੇ ਨੇ ਜਿੰਨੀਆਂ ਜਿੰਨੇ ਆਪਣੇ ਹੋਰ ਲੀਡਰ ਨੇ ਜਿਹੜੇ ਸਾਡੀ ਵਿਚਾਰਧਾਰਾ ਨਾਲ ਸਹਿਮਤ ਆ ਤੇ ਜਿਹੜੇ ਅਕਾਲੀ ਦਲ ਦੀ ਆਈਡੀਓਲੋਜੀ ਨੂੰ ਮੰਨਦੇ ਨੇ ਉਹਨਾਂ ਸਭ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਤੇ ਪੰਥ ਦੇ ਮੋਹਰੇ ਲੱਗਣਾ ਚਾਹੀਦਾ ਐਸਾ ਲੀਡਰ ਮੋਹਰੇ ਲਾਉਣਾ ਚਾਹੀਦਾ ਜਿਹਨੂੰ ਪੰਥ ਪ੍ਰਵਾਨ ਕਰੇ ਹੁਣ ਗਿਆਨੀ ਹਰਪ੍ਰੀਤ ਸਿੰਘ ਦੀ ਗੱਲ ਵੀ ਤੁਹਾਨੂੰ ਸਾਂਝੀ ਕਰਨੀ ਚਾਹੁੰਦੇ ਆ ਕੀ ਕਸੂਰ ਸੀ ਗਿਆਨੀ ਹਰਪ੍ਰੀਤ ਸਿੰਘ ਜੀ ਦਾ ਹੁਣ ਤਾਂ ਗੱਲਾਂ ਹੋਰ ਵੀ ਨਿਕਲ ਕੇ ਆ ਰਹੀਆਂ ਨੇ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਐਦਾਂ ਦੀਆਂ ਧਮਕੀਆਂ ਆਪਣੇ ਦਿੱਤੀਆਂ ਜਾ ਰਹੀਆਂ ਐਦਾਂ ਦੇ ਆਫਰ ਦਿੱਤੇ ਜਾ ਰਹੇ ਨੇ ਕਿ ਜਿਆਦਾ ਰਜ਼ਾਇਨ ਕਰਦੇ ਹੋ ਤੇ ਕੇਸ ਤੁਹਾਡੇ ਤੇ ਜਿਹੜੀ ਤੁਹਾਡੀ ਕਮੇਟੀ ਜਿਹੜੀ ਆ ਉਹਨੂੰ ਅਸੀਂ ਆਪਣੇ ਬੰਦ ਕਰ ਦੇਾਂਗੇ ਤੇ ਜੇ ਨਹੀਂ ਤੇ ਕਮੇਟੀ ਬਣੀ ਹੈਗੀ ਹੈ ਬਣੀ ਰਹੂਗੀ ਤੇ ਦੱਸੋ ਸਿੰਘ ਸਾਹਿਬ ਗੈਨਿਤ ਗਵੀਰ ਸਿੰਘ ਜੀ ਨੇ ਕਿੰਨੀ ਦਫਾ ਕਿਹਾ ਕਿ ਇਹ ਜਿਹੜੀ ਕਮੇਟੀ ਆ ਬਿਲਕੁਲ ਨਹੀਂ ਇਹ ਇਨਕੁਆਇਰੀ ਕਰ ਸਕਦੀ ਜੇ ਆਪਣੇ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਇਹ ਜੈਦਰ ਕਾਲਤਖ ਸਾਹਿਬ ਨੇ ਕਿਹਾ ਤੇ ਸਿਰਫ ਅਗਰ ਕਰ ਸਕਦੇ ਤੇ ਅਕਾਲ ਤਖਤ ਸਾਹਿਬ ਦੇ ਜੈਦਰ ਜਾਂ ਕੋਈ ਜਿਹੜੇ ਹੈੱਡ ਗਰੰਟੀ ਨੇ ਦਰਬਾਰ ਸਾਹਿਬ ਦੇ ਉਹ ਕਰ ਸਕਦੇ ਆ ਇਹ ਹੈੱਡ ਗਰੰਟੀ ਵੀ ਕਿਸੇ ਵੀ ਤੱਕ ਸਨਾਉਂਦੇ ਉਹ ਕਰ ਸਕਦੇ ਆ ਅੱਜ ਤੱਕ ਕੋਈ ਉਹਦੇ ਬਾਰੇ ਨਹੀਂ ਆਪਣੇ ਕਲੀਅਰਟੀ ਆਈ ਅਸੀਂ ਇਹ ਵੀ ਧਾਮੀ ਸਾਹਿਬ ਨੂੰ ਇਹ ਆਪਣੇ ਪੁੱਛਣਾ ਚਾਹੁੰਦੇ ਆ ਕਿ ਇਹ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਫਰਜ਼ ਏ ਆ ਕਿ ਜੇ ਜਾਇਦਰ ਅਕਾਲ ਤਖਤ ਸਾਹਿਬ ਨੇ ਕਹਿਤਾ ਕਿ ਤੁਸੀਂ ਉਹ ਜਿਹੜੀ ਕਮੇਟੀ ਨਹੀਂ ਇਨਕੁਆਰੀ ਕਰ ਸਕਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਅੰਤਰੰਕ ਕਮੇਟੀ ਵਿੱਚੋਂ 3 ਮੈਂਬਰੀ ਕਮੇਟੀ ਬਣਾਈ ਆ ਤੇ ਫਿਰ ਤੁਸੀਂ ਕਿਉਂ ਨਹੀਂ ਉਹਨੂੰ ਪੰਕ ਕੀਤਾ ਕਿਉਂ ਨਹੀਂ ਉਹਨੂੰ ਡਿਸੋਲਵ ਕੀਤਾ ਉਸ ਕਮੇਟੀ ਨੂੰ ਤੇ ਇਹ ਤਾਂ ਜਾਇਦਰ ਸਾਹਿਬ ਦੇ ਆਦੇਸ਼ਾਂ ਦਾ ਫੇਰ ਫਲਣਾ ਨਹੀਂ ਹੋ ਰਹੀ ਸੋ ਇਹ ਸਾਰੀਆਂ ਗੱਲਾਂ ਅੱਗੇ ਕਹਿੰਦੇ ਹੁੰਦੇ ਸੀਗੇ ਆ ਪ੍ਰੈਸ ਨੋਟਸ ਲਿਖਿਆ ਆ ਉਂਗਲਾ ਚੱਕਦੇ ਸੀ ਆਰਐਸਐਸ ਦਾ ਬੰਦਾ ਜੀ ਇਹ ਭਾਜਪੀ ਦਾ ਬੰਦਾ ਜੀ ਫਲਾਨੇ ਦਾ ਬੰਦਾ ਤੇ ਸਾਨੂੰ ਇਹ ਤਾਂ ਕਮਜ਼ੋਰ ਕਰ ਰਹੇ ਨੇ ਅੱਜ ਦੱਸੋ ਕਿ ਤੁਸੀਂ ਆਪਣੇ ਆਪ ਹੀ ਤੁਸੀਂ ਪੰਥ ਨੂੰ ਟਾਲਾ ਰਹੇ ਹੋ ਤੁਸੀਂ ਆਪਣੇ ਸਦਾਤ ਨੂੰ ਤੁਸੀਂ ਆਪਣੇ ਛੱਡਤਾ ਸੂਤ ਤੁਸੀਂ ਛਿੱਕੇ ਡੰਗ ਤੇ ਅੱਜ ਤੱਕ ਇਹ ਆਰਐਸਐਸ ਨਹੀਂ ਹੈਗੀ ਅੱਜ ਤੱਕ ਕੋਈ ਅੱਜ ਤੱਕ ਤੁਸੀਂ ਆਪ ਹੀ ਸਾਰੇ ਕੁਝ ਕਰ ਰਹੇ ਹੋ ਤੇ ਜੇ ਤੁਸੀਂ ਆਪ ਹੀ ਸਾਡਾ ਸਿਧਾਂਤ ਟੋਣ ਲੱਗ ਪਏ ਤੇ ਮੀਰੀ ਪੀਰੀ ਨੂੰ ਕਮਜ਼ੋਰ ਕਰਨ ਲੱਪੇ ਕਮਜ਼ੋਰ ਹੋਣਾ ਨਹੀਂ ਸਿਧਾਂਤ ਟਹਿਣਾ ਨਿਗਾ ਇਹ ਰਹਿਂਦੀ ਦੁਨੀਆ ਤੱਕ ਇੱਦੇ ਰਹਿਣਾ ਆ ਪਰ ਜਿਨ੍ਹਾਂ ਨੇ ਕੋਸ਼ਿਸ਼ ਕੀਤੀ ਉਹ ਅੱਜ ਸਾਹਮਣੇ ساری ਪੰਥ ਦੇ ਪੰਜਾਬ ਦੇ ਦੁਨੀਆ ਦੇ ਸਾਹਮਣੇ ਆ ਕੇ ਖੜੇ ਨੇ ਕੌਣੋ ਲੋਕ ਨੇ ਜਿਨ੍ਹਾਂ ਨੇ ਕਾਲਤਖਬ ਸਾਹਿਬ ਦੇ ਜਹੇਦਾਰ ਦੇ ਵੱਲੋਂ ਆਏ ਹੁਕਮਨਾਮੇ ਨੇ ਪਾਲਣਾ ਨਹੀਂ ਕੀਤੀ ਤੇ ਜਿਹੜੇ ਸਿੰਘ ਸਬਾਨ ਨੇ ਉਹਨਾਂ ਦੀ ਕਰਦਾਰਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਹੈ ਬੜਾ ਵਧੀਆ ਮੌਕਾ ਸੀ 2 ਤਰੀਕ ਤੋਂ ਬਾਅਦ ਅਗਰ 2 ਤਰੀਕ ਤੋਂ ਬਾਅਦ ਇਹ ਨੇਕ ਨੀਤੀ ਨਾਲ ਸਾਰੇ ਜਿਹੜੇ ਹੁਕਮਨਾਮਿਆਂ ਦੀ ਪਾਲਣਾ ਕਰਦੇ ਉਹਨਾਂ ਨੂੰ ਮੰਨ ਲੈਂਦੇ ਅੱਜ ਸਿੱਖ ਸੰਗਤ ਚਾਹੁੰਦੀ ਸੀ ਪੰਜਾਬੀ ਚਾਹੁੰਦੇ ਸੀਗੇ ਕਿ ਅਸੀਂ ਅਕਾਲੀ ਦਲ ਨਾਲ ਜੁੜਨਾ ਅਸੀਂ ਅਕਾਲੀ ਦਲ ਦੀ ਜਿਹੜੀ ਆ ਆਪਣੇ ਹੈਗੀ ਆ ਮੈਂਬਰਸ਼ਿਪ ਡਰਾਈਵ ਉਹਦੇ ਦਾ ਅਸੀਂ ਉਹਦਾ ਹਿੱਸਾ ਮਨਣਾ ਆ ਲੋਕਾਂ 'ਚ ਇਹ ਕਾਸ ਜਾਗੀ ਸੀਗੀ ਲੋਕਾਂ 'ਚ ਇਹ ਜਜ਼ਬਾ ਪੈਦਾ ਹੋ ਗਿਆ ਸੀਗਾ ਕਿ ਅਸੀਂ ਹੁਣ ਹੁਣ ਅਕਾਲੀ ਦਲ ਦਾ ਜਿਹੜਾ ਸਹੀ ਰੂਪਰੇਖਾ ਬਣੂਗੀ ਲੋਕ ਚਾਹੁੰਦੇ ਆ ਕਿ ਅਕਾਲੀ ਦਲ ਨਿਖਰ ਕੇ ਆਵੇ ਅਕਾਲੀ ਦਲ ਦੇ ਉਹ ਲੀਡਰ ਮੋਰੇ ਆਉਣ ਜਿਨ੍ਹਾਂ ਤੇ ਕੋਈ ਇਲਜ਼ਾਮ ਨਿਕਾ ਜਿਨ੍ਹਾਂ ਨੇ ਧਰਮ ਦਾ ਨੁਕਸਾਨ ਨਹੀਂ ਕੀਤਾ ਜਿਨ੍ਹਾਂ ਨੇ ਸਾਡੀਆਂ ਸੰਸਥਾਵਾਂ ਨੂੰ ਢਾਹ ਨਹੀਂ ਲਾਈ ਤੇ ਜਿਹੜੇ ਪ੍ਰਵਾਹ ਨੇ ਸਾਰਿਆਂ ਨੂੰ ਟਾਈਮ ਆਊਗਾ ਜ਼ਰੂਰ ਉਹ ਲੀਡਰ ਮੋਰੇ ਆਉਣਗੇ ਨਵੀਂ ਲੀਡਰਸ਼ਿਪ ਮੋਰੇ ਆਊਗੀ ਲੋਕੋ ਚਾਹੁੰਦੇ ਨੇ ਪਰ ਅਕਾਲੀ ਦਲ ਦੀ ਲੀਡਰਸ਼ਿਪ ਕੋ ਬਹੁਤ ਵਧੀਆ ਸੁਨਹਿਰਾ ਮੌਕਾ ਸੀ ਜਿਹੜਾ ਗਵਾ ਗਏ ਉਹ ਤਾਂ ਉਹਨਾਂ ਦੀ ਗਲਤੀ ਹੁਣ ਅਸੀਂ ਤਾਂ ਕੀ ਕਰ ਸਕਦੇ ਹਾਂ ਤਾਂ ਹੁਕਾ ਦੇ ਸਕਦੇ ਹਾਂ ਅਸੀਂ ਆਪਣੇ ਵੱਲੋਂ ਆਪਣੇ ਇਹ ਗੱਲ ਆਵਾਜ਼ ਉਠਾ ਸਕਦੇ ਹਾਂ ਮੀਡੀਆ ਰਾਹੀਂ ਲੋਕਾਂ ਕੋ ਜਾ ਕੇ ਹੁਣ ਜਾਵਾਂਗੇ ਲੋਕਾਂ ਕੋ ਅਸੀਂ ਬਾਕੀ ਧਰਾਂ ਨੂੰ ਵੀ ਨਾਲ ਇਕੱਠੀਆਂ ਕਰਾਂਗੇ ਸਾਰਿਆਂ ਨਾਲ ਤਾਲਮਿਲ ਕਰਾਂਗੇ ਸੰਤਾ ਮਾਹ ਪੁਰਖਾਂ ਨਾਲ ਸੰਪਰਦਾਮਾ ਨਾਲ ਹੋਰ ਜਿਹੜੀਆਂ ਆਪਣੀਆਂ ਹੈਗੀਆਂ ਸੰਸਥਾਵਾਂ ਨਾਲ ਉਹਨਾਂ ਨਾਲ ਸੰਪਰਕ ਕਰਕੇ ਤੇ ਕੋਸ਼ਿਸ਼ ਕਰਾਂਗੇ ਕਿ ਸਾਰਾ ਪੰਥ ਇੱਕ ਪਲੇਟਫਾਰਮ ਤੇ ਆਵੇ ਤਾਂਕਿ ਜਿਹੜੇ ਅਕਾਲ ਤਖਤ ਸਾਹਿਬ ਤੋਂ ਮਨਕਰ ਹੋ ਗਏ ਅਕਾਲ ਤਖਤ ਸਾਹਿਬ ਦੇ ਪਘੋੜੇ ਆ ਉਨਾਂ ਨੂੰ ਨਿਖੇੜਿਆ ਜਾਵੇ ਪੰਥ ਵਿੱਚੋਂ ਅਸੀਂ ਇਹ ਸਾਰੇ ਪੰਥ ਨੂੰ ਅਪੀਲ ਕਰਦੇ ਆਂ ਗੱਲ ਇਦਾਂ ਜੀ ਵੀ ਆਪਣੇ ਘਰਚਾਰੇ ਕੋਈ ਚੌਧਰ ਚੌਧਰੀ ਹੁੰਦਾ ਨਾ ਜੀ ਆਪਣੇ ਘਰ ਚ ਬੈਠੇ ਜੋ ਮਰਜੀ ਕਹੀ ਜਾਣ ਉਹ ਗੱਲ ਇਦਾਂ ਨਹੀਂ ਚਲੋ ਉਹ ਸਾਡਾ ਵੀ ਉਹ ਚਿੱਸਾ ਹੈਗਾ ਆ ਉਸ ਘਰ ਚ ਸਾਰੇ ਪੰਥ ਦਾ ਹੈਗਾ ਆ ਕਿਸੇ ਇੱਕ ਨਾ ਕਿਸੇ ਪਰਿਵਾਰ ਦਾ ਨਾ ਇੱਕ ਵਿਅਕਤੀ ਦਾ ਆ ਲੇਕਿਨ ਅਸੀਂ ਤਾਂ ਅਨਸ਼ਾਸਨ ਨੀ ਕਮੇਟੀ ਕਿਉਂ ਕਿਉਂ ਜਾਈਏ ਜੇ ਸਿੱਖ ਇਕਾਲੀ ਦਲ ਦੀ ਵਿਚਾਰਧਾਰਾ ਨੂੰ ਘਟਾ ਲਈ ਆ ਜੇ ਸਿੱਖ ਸਿਧਾਂਤ ਨੂੰ ਅਸੀਂ ਕੋਈ ਆਪਣੇ ਕਮਜ਼ੋਰ ਕੀਤਾ ਆ ਜਾਂ ਆਪਣੇ ਅਸੂਲ ਛੱਡੇ ਆ ਵੀ ਜੇ ਅਸੀਂ ਸਿੱਖੀ ਨੂੰ ਕੋਈ ਢਾਲਾ ਹੀ ਫੇਰਦਾ ਜਦੋਂ ਸਾਡੇ ਤੇ ਕੋਈ ਆਪਣੇ ਬਲੇਮ ਆਊਗਾ ਇਹ ਤਾਂ ਗੱਲਾਂ ਕਹਿਣ ਦੀਆਂ ਆ ਦੇਖੋ ਗੱਲ ਇਦਾਂ ਵੀ ਅਸੀਂ ਇਕਤਾ ਚਾਹੁੰਦੇ ਆ ਪੰਥ ਇਕੱਠਾ ਹੋਣਾ ਚਾਹੀਦਾ ਆ ਇਹਦੇ 'ਚ ਕੋਈ ਹੋਮੇ ਨਹੀਂ ਚਾਹੀਦੀ ਕੋਈ ਕਿਸੇ ਨੂੰ ਹੰਕਾਰ ਨਹੀਂ ਚਾਹੀਦਾ ਠੀਕ ਆ ਬੜੇ-ਬੜੇ-ਬੜੇ ਜੈਦਾਦਾਰ ਆਏ ਐਡੇ ਵੱਡੇ-ਵੱਡੇ ਯੋਧੇ ਆਏ ਬਾਬਾ ਖਾਨ ਸਿੰਘ ਵਰਗੇ ਜਿਨ੍ਹਾਂ ਤੋਂ ਦਿੱਲੀ ਆਪਣੇ ਹਿੱਲੇਦੀ ਸੀ ਦਿੱਲੀ ਤੱਕ ਢਾਂਗ ਸੀ ਉਹਨਾਂ ਦੀ ਉਹ ਵੀ ਪਾਰਟੀਸ਼ਨ ਤੋਂ ਪਹਿਲਾਂ ਪਾਰਟੀਸ਼ਨ ਤੋਂ ਬਾਅਦ ਤਾਂ ਚਲੋ ਹੋਰ ਹਾਲਾਤ ਠੀਕ ਹੋ ਗਏ ਸੀਗੇ ਉਹ ਵੀ ਜਿਆਦਾ ਆਪਣੀ ਸੇਵਾ ਕਰਕੇ ਚਲੇ ਗਏ ਹੁਣ ਜੇ ਕਈ ਇਹ ਵੀ ਇੱਕੋ ਹੀ ਆਪਣਾ ਜਿਹੜਾ ਹੈਗਾ ਧੜਾ ਇਹ ਇੱਕ ਵਿਅਕਤੀ ਹੀ ਸਾਰਾ ਇਹ ਪੰਥ ਦਾ ਹੈਗਾ ਆ ਕਹ ਲਓ ਆਪਣੇ ਉਹ ਉਹ ਉਹੀ ਸੰਭੂਗਾ ਜਾਂ ਉਹੀ ਲੀਡਰ ਬਣੂਗਾ ਇਹ ਗੱਲ ਬਣਦੀ ਨਹੀਂ ਸਾਰਾ ਪੰਥ ਇਕੱਠਾ ਹੋਣਾ ਚਾਹੀਦਾ ਅਸੀਂ ਕੋਈ ਅਨੁਸ਼ਾਸਨ ਨਹੀਂ ਤੋੜਿਆ ਇਸ ਕਰਕੇ ਸਾਨੂੰ ਕੋਈ ਲੋੜ ਨਹੀਂ ਹੈਗੀ ਅਨੁਸ਼ਾਸਨ ਕਮੇਟੀ ਕੋ ਜਾਣਦੀ